ਮਿਤੀ 13 1 2026 ਨੂੰ ਲੋੜੀ ਵਾਲੇ ਦਿਨ ਜੀ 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 ਸਾਹਿਬ ਲੋੜੀ ਵਾਲੇ ਦਿਨ ਮਕਬੂਲਪੁਰਾ ਪੁਲਿਸ ਸਟੇਸ਼ਨ ਨੂੰ ਇਤਲਾਹ ਮਿਲੀ ਕਿ 알파 1 ਮਾਲ ਦੇ ਸਾਹਮਣੇ ਇੱਕ ਡੈੱਡ ਬੋਡੀ ਪਈ ਹੋਈ ਹੈ ਇਤਲਾਹ ਮਿਲਦੇ ਹੀ ਐਸ ਐਚਓ ਮਕਬੂਲਪੁਰਾ ਉਹ ਮੌਕੇ ਤੇ ਪਹੁੰਚੀ ਆਪਣੀ ਟੀਮ ਦੇ ਨਾਲ ਤੇ ਜਦੋਂ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਡੇਡ ਬੋਡੀ ਨੂੰ ਦੇਖਿਆ ਤੇ ਕਬਜ਼ੇ ਚ ਲਿੱਤਾ ਤੇ ਜਦੋਂ ਡੈਡ ਬੋਡੀ ਅ ਨੂੰ ਦੇਖਿਆ ਤੇ ਉਹ ਸਾਨੂੰ ਲੱਗਿਆ ਕਿ ਡੈਡ ਬੋਡੀ ਅ ਥੋੜੀ ਉਹ ਹੈਗੀ ਆਪਣਾ ਕਟਫਟ ਹੋਈ ਹੋਈ ਹੈ ਡੈਡ ਬੋਡੀ ਦੀ ਤੇ ਇਹਨਾਂ ਨੇ ਸੀਨੀਅਰ ਅਸਟੈਂਡੈਂਟ ਦੇ ਅ ਨੋਟਿਸ ਚ ਲਿਆ ਕੇ ਅਨੁਭਵ ਜੀ ਸਾਡੇ ਏਸੀਪੀ ਈਸਟ ਇਹਨਾਂ ਦੇ ਨੋਟਿਸ ਚ ਲਿਆਏ ਐਸਐਸਪੀ ਸਾਹਿਬ ਆਰਸੀਪੀ ਸਾਹਿਬ ਦੇ ਵੀ ਨੋਟਿਸ ਵਿੱਚ ਲਿਆ ਕੇ ਤੇ ਐਫਆਈਆਰ ਨੰਬਰ 91312026 ਅੰਡਰ ਸੈਕਸ਼ਨ 103 ਬੀ ਐਨ ਐਸ ਐਕਟ ਉਹ ਦਰਜ ਕੀਤੀ ਤੇ ਦਰਜ ਕਰਕੇ ਜਿਹੜੀ ਡੈੱਡ ਬੋਡੀ ਹੈ ਉਹਨੂੰ ਮੌਰਚਰੀ ਚ ਜਮ੍ਹਾਂ ਕਰਾਤਾ ਤੇ ਉਸ ਤੋਂ ਬਾਅਦ ਪੇਪਰ 'ਚ ਇਛਤਿਆਰ ਦਿੱਤਾ ਜਦੋਂ ਪੇਪਰ 'ਚ ਇਛਤਿਆਰ ਦਿੱਤਾ ਉਸ ਤੋਂ ਬਾਅਦ 72 ਘੰਟੇ ਤੱਕ ਅਸੀਂ ਵੇਟ ਕੀਤੀ ਜਦੋਂ ਕਿਸੇ ਨੇ ਵੀ ਕਲੀਮ ਨਹੀਂ ਕੀਤੀ ਡੈੱਡ ਬੋਡੀ ਤੇ ਉਸ ਤੋਂ ਬਾਅਦ ਪੂਰੇ ਰੀਤੀ ਰਿਵਾਜਾਂ ਨਾਲ ਡੈੱਡ ਬੋਡੀ ਦਾ ਸੰਸਕਾਰ ਕਰਤਾ ਤੇ ਜਦੋਂ ਅਸੀਂ ਜਦੋਂ ਐਸ ਐਚਓ ਸਾਹਿਬ ਨੇ ਡੈੱਡ ਬੋਡੀ ਦੇਖੀ ਸੀ ਤੇ ਏਸੀਪੀ ਸਾਹਿਬ ਨੇ ਦੇਖੀ ਸੀ ਇਹਨਾਂ ਨੂੰ ਥੋੜਾ ਸ਼ੱਕ ਪਿਆ ਕਿ ਬੰਦਾ ਹਿਮਾਚਲੀ ਲੱਗਦਾ ਹੈ ਲੁਕਸ ਤੋਂ ਤੇ ਅਸੀਂ ਹਿਮਾਚਲ ਹਰਿਆਣਾ ਤੇ ਹੋਰ ਵੀ ਸਟੇਟਸ ਦੇ ਵਿੱਚ ਅ ਆਪਣਾ ਪਤਾ ਕਰਾਇਆ ਕਿ ਕੋਈ ਬੰਦਾ ਮਿਸਿੰਗ ਹੈ ਜਾਂ ਕਰੋਗਿਆ ਹੋਇਆ ਤੇ ਸਾਨੂੰ ਪਤਾ ਚੱਲਿਆ ਕਿ ਪਰਵਾਨੋ ਥਾਣੇ 'ਚ ਇੱਕ ਬੰਦਾ ਮਿਸਿੰਗ ਹੈ ਜਦੋਂ ਅਸੀਂ ਫੋਟੋ ਮੰਗਾਈ ਉਹ ਡੈੱਡ ਬੋਡੀ ਦੀ ਫੋਟੋ ਨਾਲ ਆਪਣਾ ਮੈਚ ਕਰਦੀ ਸੀ ਅਸੀਂ ਫਿਰ ਜਿਹੜੇ ਅਸੀਂ ਪਰਿਵਾਰ ਵਾਲਿਆਂ ਨੇ ਜਿਨ੍ਹਾਂ ਨੇ ਮਿਸਿੰਗ ਲਿਖਾਈ ਸੀਗੀ ਅਸੀਂ ਉਹਨਾਂ ਨੂੰ ਵੀ ਅੰਮ੍ਰਿਤਸਰ ਬੁਲਾਇਆ ਤੇ ਉਹਨਾਂ ਨੂੰ ਸਾਰਾ ਦਿਖਾਇਆ ਤੇ ਉਹਨਾਂ ਨੇ ਕਿਹਾ ਬਿਲਕੁਲ ਇਹ ਸਾਡਾ ਹੀ ਬੱਚਾ ਹੈ ਸਾਡੇ ਹੀ ਕਰਦਾ ਮੈਂਬਰ ਹੈ ਤੇ ਉਸ ਤੋਂ ਬਾਅਦ ਉਹ ਮਤਲਬ ਸਾਨੂੰ ਕਨਫਰਮ ਹੋ ਗਿਆ ਕਿ ਇਹ ਬੰਦਾ ਹਿਮਾਚਲੀ ਹੈ ਤੇ ਜਿਹਦੀ ਡੈਥ ਹੋਈ ਹੈ ਤੇ ਜਦੋਂ ਸਾਡੀ ਟੀਮਸ ਤਾਂ ਆਲਰੇਡੀ ਲੱਗੀਆਂ ਹੋਈਆਂ ਸੀ ਸੀਪੀ ਸਾਹਿਬ ਦੀ ਡਾਇਰੈਕਸ਼ਨਸ ਦੇ ਤਹਿਤ ਤੇ ਸਾਡੀ ਟੈਕਨੀਕਲ ਟੀਮਸ ਵੀ ਲੱਗੀਆਂ ਸੀ ਤੇ ਅਸੀਂ ਕੈਮਰਾਜ਼ ਵਗਰਾઈ ਵਾਚ ਕਰ ਰਹੇ ਸੀ ਤੇ ਸਾਨੂੰ ਪਤਾ ਚੱਲਿਆ ਕਿ ਅਸੀਂ ਦੇਖਿਆ ਕਿ ਇਹਦੇ ਨਾਲ ਤਿੰਨ ਜਨੇ ਹੋਰ ਸਿਗੇ ਕੁਝ ਦਿਨ ਪਹਿਲਾਂ ਅ ਬਾਰਾ 13 ਦੀ ਇੰਟਰਵੀਨਿੰਗ ਸ਼ਾਮ ਨੂੰ ਤੇ ਸਾਨੂੰ ਉਹਨਾਂ ਤੇ ਸ਼ੱਕ ਪਿਆ ਅਸੀਂ ਉਹ ਤਿੰਨ ਬੰਦੇ ਰਾਉਂਡ ਅਪ ਕੀਤੇ ਤੇ ਜਦੋਂ ਤਿੰਨ ਬੰਦੇ ਰਾਉਂਡ ਅਪ ਕੀਤੇ ਉਹਨਾਂ ਦੀ ਇੰਟਰੋਗੇਸ਼ਨ ਤੇ ਸਾਨੂੰ ਪਤਾ ਚੱਲਿਆ ਕਿ ਇਹਨਾਂ ਨੇ ਹੀ ਉਹਨਾਂ ਨੇ ਕੰਫੈਸ ਕੀਤਾ ਕਿ ਅਸੀਂ ਹੀ ਕਤਲ ਕੀਤਾ ਬੇਸਿਕਲੀ ਉਹਨਾਂ ਨੇ ਕਤਲ ਕੀਤਾ ਸੀ ਲੁੱਟਦੇ ਉਹਦੇ ਤੋਂ ਪੈਸੇ ਲੁੱਟਣ ਤੋਂ ਤੇ ਉਹਨਾਂ ਨੂੰ 55000 ਰੁਪਇਆ ਵੀ ਉਹਨਾਂ ਨੇ ਲੁੱਟਿਆ ਸੀ ਬੰਦੇ ਤੋਂ ਤੇ ਜਦੋਂ ਉਹਨੇ ਰਿਸਿਸਟ ਕੀਤਾ ਜਿਹੜਾ ਡਿਸੀਜ਼ਡ ਹੈ ਪੱਪੀ ਵਿਜੇ son of ਮੱਲाराम ਜਿਹੜਾ ਪਰਵਾਨੂ ਦਾ ਹੈਗਾ ਤੇ ਉਹਨਾਂ ਨੇ ਉਹਦੇ ਸਿਰ ਦੇ ਵਿੱਚ ਡਾਂਗਾ ਮਾਰ ਕੇ ਤੇ ਪਿੱਠ ਦੇ ਵਿੱਚ ਵੀ ਡਾਂਗਾ ਮਾਰ ਕੇ ਤੇ ਢਿੱਡ ਦੇ ਵਿੱਚ ਵੀ ਤੇ ਉਹਦੀ ਡੈਥ ਹੋ ਗਈ ਸੀ ਉਹਦਾ ਕਤਲ ਹੋ ਗਿਆ ਸੀ ਇਹ ਜਿਹੜੇ ਤਿੰਨ ਹੈਗੇ ਆ ਅਕਿਊਜ਼ ਨੇ ਉਹਨਾਂ ਨਾਮ ਹੈ ਗੁਰਪ੍ਰੀਤ ਸਿੰਘ ਜਿਹਦੀ ਉਮਰ ਤਕਰੀਬਨ 36 ਸਾਲ ਹੈ ਗੁਰਪ੍ਰੀਤ ਸਿੰਘ 20 ਸਾਲ ਹੈ ਤੇ ਵਿਸ਼ਾਲ ਅਲਾਇਸ ਮੰਨਾ ਉਹਦੀ 20 ਸਾਲ ਹੈ ਜਿਹੜਾ ਗੁਰਪ੍ਰੀਤ ਸਿੰਘ ਹੈ ਉਹਦੇ ਤੇ ਥਾਣਾ ਹੈਗਾ ਭਿੰਡੀ ਸੈਦਾ ਅੰਮ੍ਰਿਤਸਰ ਦੇ ਆਤੀ ਦਾ ਉੱਤੇ ਧੁੱਕੀ ਪੋਸਟ ਦਾ ਪਰਚਾ ਦਰਜ ਹੈਗਾ 2025 ਦਾ ਤੇ ਵਿਸ਼ਾਲ ਤੇ ਗੁਰਪ੍ਰੀਤ ਤੇ ਕੋਈ ਪਰਚਾ ਨਹੀਂ ਦਰਜ ਜਿਹੜਾ ਵਿਸ਼ਾਲ ਅਲਾਇਸ ਮੰਨਾ ਹੈ ਉੱਤੇ ਵਾਰਾ ਗਰਤੀ ਦਾ ਪ੍ਰਾਈਵੇਟ ਐਕਸ਼ਨ ਆਪਣੇ ਅਮਰਸਰੀ ਹੋਇਆ ਜੀ ਤੇ ਜਿਹੜੇ ਇਹਨਾਂ ਨੇ ਵੈਪਨ ਤੋਂ ਉਹਨੂੰ ਮਾਰਿਆ ਜਿਹੜਾ ਡੰਡਾ ਸੀਗਾ ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਸਾਨੂੰ ਮਾਨਯੋਗ ਅਦਾਲਤ ਨੇ ਇਹਦਾ ਇਹਨਾਂ ਦਾ 3 ਦਿਨਾਂ ਦਾ ਰਿਮਾਂਡ ਦਿੱਤਾ ਸੀ ਤੇ ਜਿਹੜਾ ਅਸੀਂ ਲੈ ਕੇ ਤੇ ਲੈ ਲਿਆ ਤੇ ਅਸੀਂ ਪ੍ਰੋਪਰ ਉਹਨਾਂ ਦੀ ਇੰਟਰੋਗੇਸ਼ਨ ਕੀਤੀ ਹੈ ਤੇ ਪੁੱਛਗਿੱਛ ਕੀਤੀ ਹੈ ਜਿਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਮੰਨ ਚੁੱਕੇ ਹੈ ਤੇ ਹੁਣ ਅਸੀਂ ਉਹਨਾਂ ਨੂੰ ਦੁਬਾਰਾ ਜੁਡੀਸ਼ੀਅਲ ਪੇਸਟਾ ਇੱਕ ਮਰਿਤਕ ਨੌਜਵਾਨ ਹੈ ਇਹਦੀ ਲਿੰਕ ਵਿੱਚ ਇਹ ਤਿੰਨ ਜਣੇ ਦੀ ਲਿੰਕ ਵਿੱਚ ਕਿਸ ਤਰ੍ਹਾਂ ਆਇਆ ਕੀ ਪਹਿਲੇ ਜਾਣਦੇ ਸੀ ਆਚਾਨਕ ਹੀ ਮਿਲੇ ਸੀ ਨਹੀਂ ਇਹ ਜਾਣਦੇ ਨਹੀਂ ਸੀਗੇ ਇੱਥੇ ਅਚਾਨਕ ਹੀ ਮਿਲੇ ਸੀ ਤੇ ਉਹਨਾਂ ਨੂੰ ਪਤਾ ਸੀ ਕਿ ਇਹਦੇ ਕੋਲ ਥੋੜੇ ਪੈਸੇ ਹੈਗੇ ਆ ਤੇ ਪੈਸਿਆਂ ਦੀ ਲੁੱਟ ਕਰਕੇ ਇਹਦੇ ਸਿਰ ਤੇ ਡਾਂਗ ਮਾਰ ਕੇ ਤੇ ਇਹਨੂੰ ਇੰਜਰ ਕਰਕੇ ਤੇ ਇਹ ਤੋਂ ਲੁੱਟੇ ਪੈਸੇ ਜਿਹੜਾ ਮਰਿਤਕ ਨੌਜਵਾਨ ਆ ਉਹਦਾ ਉੱਥੇ ਕੀ ਸਟੇਟਸ ਹੈਗਾ ਕੀ ਉਹਦਾ ਕੋਈ ਮਾਮਲਾ ਮਾਮਲਾ ਦਰਜ ਜਿਹੜਾ ਉੱਥੇ ਭਜਿਆ ਹੋਇਆ ਜਾਂ ਫਿਰ ਕੋਈ ਵੈਸੇ ਨਹੀਂ ਭਜਿਆ ਨਹੀਂ ਉਹ ਕੀ ਕਰਿਆ ਅਮਦੇ ਸਰ ਆਇਆ ਕੀ ਕਰਿਆ ਸਰ ਲੇਬਰ ਟਾਈਪ ਦਾ ਬੰਦਾ ਹੈ ਜੀ ਕੋਈ ਕੰਮ ਲੱਭਣ ਆਇਆ ਉਹਨੇ ਤੇ ਵਾਪਸ ਮੁੜਿਆ ਨਹੀਂ ਜਦੋਂ ਘਰ ਵੀ ਨਹੀਂ ਉਹਨੇ ਇਨਫਾਰਮ ਕੀਤਾ ਇੱਕ ਦੋ ਦਿਨ ਤੇ ਫਿਰ ਉਹਨਾਂ ਨੇ ਉੱਥੇ ਮਿਸਿੰਗ ਲਿਖਾ ਦਿੱਤੀ ਪਰ ਜੇ ਸਰ ਲੇਬਰ ਟੈਪ ਦਾ ਬੰਦਾ ਹੋਵੇ ਤੇ 56000 ਤੁਸੀਂ ਕਹਿੰਦੇ ਵੀ ਉਹਦੀ ਜੇਬ 'ਚ ਹੈਗਾ ਸੀ ਤੇ ਉਹਦੀ ਜੇਬ 'ਚ ਇੰਨੇ ਪੈਸੇ ਫਿਰ ਕਿਸ ਤਰ੍ਹਾਂ ਆਏ ਉਹ ਤਾਂ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਜਿਹੜਾ ਕਿ ਸਾਨੂੰ ਆਪਣਾ ਦੋਸ਼ੀਆਂ ਨੇ ਦੱਸਿਆ ਕਿ ਉਹਨਾਂ ਨੇ ਇੰਨਾ ਲੁੱਟਿਆ ਉਹਦੇ ਕੋਲੋਂ ਜੀ ਤੇ ਉਹ ਉਹ ਹੀ ਮੈਂ ਤੁਹਾਨੂੰ ਦੱਸ ਰਿਹਾ ਜੀ ਅੱਛਾ ਸਰ ਬੜੀ ਇਸ ਤਰ੍ਹਾਂ ਦੀਆਂ ਲੀਗ ਬੋਡੀਆਂ ਮਿਲਦੀਆਂ ਨੇ ਲਵਾਰਸ ਹੱਤ ਵਿੱਚੇ ਬੋਡੀ ਮਿਲ ਜਾਂਦੀ ਹੈ ਉਹਦਾ ਸੰਸਕਾਰ ਢਲਦੇ ਆ ਕਿ ਸਰਕਾਰ ਦੀ ਕੋਈ ਨਾ ਕੋਈ ਐਨਜੀਓ ਕਰ ਦਿੰਦੀ ਹੈ ਤਾਂ ਕੋਈ ਜਾਂਚ ਨਹੀਂ ਕਰਦਾ ਇਹਦੇ ਬਾਰੇ ਕਿਸ ਤਰ੍ਹਾਂ ਤੁਹਾਨੂੰ ਲੱਗਾ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ ਸਾਨੂੰ ਦੇਖੋ ਇੱਕ ਅਸੀਂ ਪਹਿਲਾਂ ਉਹਦੇ ਹੁਲੀਏ ਤੋਂ ਵੀ ਪਛਾਣਿਆ ਕਿ ਇਹ ਹਿਮਾਚਲੀ ਟਾਈਪ ਦਾ ਬੰਦਾ ਹੈਗਾ ਤੇ ਅਸੀਂ ਕੱਲੇ ਹਿਮਾਚਲ ਨਹੀਂ ਅਸੀਂ ਹੋਰ ਵੀ ਸਟੇਟਸ ਦੇ ਵਿੱਚ ਅ ਇਤਲਾਹ ਦਿੱਤੀ ਸੀ ਜਦੋਂ ਵੀ ਕੋਈ ਐਓਜੀ ਡੈੱਡ ਬਾਡੀ ਮਿਲਦੀ ਹੈ ਦੇਖੋ ਅਸੀਂ ਇਸ਼ਤਿਹਾਰ ਤੱਕ ੜਵਾ ਨਹੀਂ ਆ ਨਿਊਜ਼ਪੇਪਰ ਦੇ ਵਿੱਚ ਪਰ ਅਸੀਂ ਵੱਖਰੀ ਵੱਖਰੀ ਸਟੇਟਸ ਦੇ ਵਿੱਚ ਜਿਵੇਂ ਸਾਡੇ ਆਫੀਸਰਸ ਉੱਥੇ ਹੈਗੇ ਜਿਵੇਂ ਅਨੁਭਵ ਜੀ ਡਾਇਰੈਕਟ ਆਈਪੀਐਸ ਆਫਸਰ ਹੈਗੇ ਜੇ ਤੇ ਇਹਨਾਂ ਦੇ ਕਲੀਗਸ ਵੀ ਹੈਗੇ ਵੱਖਰੀ ਸਟੇਟਸ ਦੇ ਵਿੱਚ ਇਹਨਾਂ ਦੇ ਬੈਚਮੇਟਸ ਹੈਗੇ ਅਸੀਂ ਪ੍ਰੋਪਰ ਤਾਲਮਿਲ ਕਰਕੇ ਤੇ ਅਸੀਂ ਪੁੱਛਿਆ ਤੇ ਉਹਨਾਂ ਨੇ ਦੱਸਿਆ ਹਾਂਜੀ ਫਲਾਣਾ ਇੱਕ ਇੱਕ ਬੰਦਾ ਸਾਡਾ ਮਿਸਿੰਗ ਹੈ ਆਪਣਾ ਪਰਮਾਨੂ ਪੁਲਿਸ ਸਟੇਸ਼ਨ ਦੇ ਏਰੀਆ ਵਿੱਚੋਂ ਤੇ ਅਸੀਂ ਜਦੋਂ ਪਾਰਟਿਕੂਲਰਸ ਮੈਚ ਕਰਕੇ اسی ਉਹਦੇ ਪੇਰੈਂਟਸ ਨੂੰ ਬੁਲਾ ਲਿਆ ਸਰ ਇੰਟਰਵਿਊ ਕੀ ਹੈ ਸਰ ਇਹਦੀ ਬੈਕਗ੍ਰਾਉਂਡ ਕੀ ਹੈ ਅ ਸ਼ਾਦੀशुदा ਹੈ ਜਾਂ ਫਿਰ ਕਿਸ ਤਰ੍ਹਾਂ ਪਰਵਾਰ ਦਾ ਹੈ ਇਹ ਸ਼ਾਦੀशुदा ਹੈ ਸ਼ਾਦੀशुदा ਹੈ ਜੀ ਤੇ ਆਪਣਾ ਹਿਮਾਚਲ ਦਾ ਰਹਿਣ ਵਾਲਾ ਹੈ ਕਾਂਗੜਾ ਡਿਸਟ੍ਰਿਕਟ ਦੇ ਪਰਵਾਨੋ ਦਾ ਰਹਿਣ ਵਾਲਾ ਹੈ ਇੱਥੇ ਕੀ ਕਰਨਾ ਸੀ ਇੱਥੇ ਜੋ ਸੰਜੋ ਪਤਾ ਚੱਲਿਆ ਲੇਬਰ ਟਾਈਪ ਦਾ ਬੰਦਾ ਹੈ ਕੋਈ ਕੰਮ ਕਮ ਬਣਾਇਆ ਸੀ ਹਿਮਾਚਲ ਤੋਂ ਕੁਝ ਪਤਾ ਜਿਲਾ ਕਿੰਨੀ ਦੇਰ ਤੋਂ ਇੱਥੇ ਰਹਿ ਨਹੀਂ ਸੰ 12 13 ਤਰੀਕ ਦਾ ਪਤਾ ਹੈ 12 ਤਰੀਕ ਤੋਂ ਪਹਿਲਾਂ ਦਾ ਆਇਆ ਹੋਇਆ ਜੀ ਕਿੰਨੇ ਦਿਨਾਂ ਵਿੱਚ ਸਾਰਾ ਸਾਰਾ ਤੁਸੀਂ ਕੇਸ ਨੂੰ ਹੈਂਡਲ ਅਸੀਂ 10 ਦਿਨਾਂ ਦੇ ਵਿੱਚ ਸਾਰਾ ਦੇਖੋ ਬਲਾਈਂਡ ਮਰਡਰ ਕੇਸ ਹੈ ਅਸੀਂ 10 ਦਿਨਾਂ ਦੇ ਵਿੱਚ ਵਿੱਚ ਅਸੀਂ ਕ੍ਰੈਕਡਾਊਨ ਕਰ ਲਿਆ ਜੀ ਇੱਥੇ ਸਰ ਜੀ ਰੈਂਟ ਦੇ ਰੰਦਾ ਸੀ ਕਿ ਕਿਸੇ ਕੋਲ ਨਹੀਂ ਨਹੀਂ ਉਹ ਹਾਲੇ ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਠੀਕ ਹੈ ਸਰ ਇਹ ਮੇਨ ਕੌਜ਼ ਲੁੱਟੂ ਮੈਨੂੰ ਪਤਾ ਸੀ ਲੁੱਟ ਕੇ ਵਾਕਫ ਸੀ ਕੀ ਸੀ ਵਗ ਜਿਹਨੇ ਆਮ ਨਹੀਂ ਲੇਬਰ ਟਾਈਪ ਬੰਦੇ ਮਿਲ ਜਾਂਦੇ ਜੀ ਉਹਨੇ ਕਿਤੇ ਕਹਿਤਾ ਹੋਣਾ ਜੀ ਕਿ ਉਹ ਉਹਨਾਂ ਨੂੰ ਪਤਾ ਚੱਲ ਗਿਆ ਕਿ ਕੋਲ ਮਾੜੇ ਮੋٹے ਪੈਸੇ ਹੈਗੇ ਆ ਤੇ ਉਹਨਾਂ ਨੇ ਲੁੱਟਦੇ ਹਿਸਾਬ ਨਾਲ ਇਹਨੂੰ ਇਹ ਜਾਣਕਾਰੀ ਦਿੱਤੀ ਜਾਂਦੀ ਦੋ ਸੀਜ਼ ਦੇ ਦੋਸਤ ਨਹੀਂ ਸੀਗੇ ਜਿਵੇਂ ਇੱਕ ਕੁਇੰਟੈਂਸ ਆਪਾਂ ਕਹਿ ਦਿੰਦੇ ਆ ਕਿ ਕੋਈ ਕਿਤੇ ਕੋਈ ਕੰਮ ਲੱਭਣ ਗਿਆ ਹੈ ਕਿਸੇ ਨਾਲ ਚਾਹ ਪੀ ਲਈ ਹੈ ਕੁਝ ਕਰ ਲਿਆ ਗੱਲਾਂ ਗੱਲਾਂ ਚ ਪਤਾ ਚੱਲ ਗਿਆ ਬੰਦੇ ਨੇ ਆਪੇ ਹੀ ਇਦਿ ਤਨੋਂ ਨਾਲ ਹਾਂਜੀ ਬੰਦੇ ਨੇ ਆਪਣਾ ਭੇਜ ਦਿੱਤਾ ਸਰ ਗੱਲ ਇੱਥੇ ੜਦੀ ਹੈ ਕਿ ਜਿਹੜਾ ਲੇਬਰ ਟੈਪ ਬੰਦਾ ਆ ਚਪੀਜਾ 15000 ਇਹਦੇ ਬਾਰੇ ਚਾਰਜ ਕੀਤੀ ਜਾਏ ਕਿ ਕਿਤੇ ਇਹਨੇ ਦੀ ਕੋਈ ਕੰਟਰੀ ਕੀਤਾ ਸੀ ਮਗਰ ਵੀ ਹਾਲੇ ਤੱਕ ਤਾਂ ਕੁਛ ਸਾਡੇ ਸਾਹਮਣੇ ਆਇਆ ਨਹੀਂ ਜੇ ਕੁਝ ਆਏਗਾ ਤਾਂ ਐਸੀ ਤਰ੍ਹਾਂ ਦੱਸਾਂਗੇ ਸਰ ਜਿਹੜਾ ਕਤਲ ਕੀਤਾ ਲੁੱਟ ਕਰਨ ਤੋਂ ਬਾਅਦ ਕੀਤਾ ਤੇ ਕਰਨ ਤੋਂ ਬਾਅਦ ਪਹਿਲਾਂ ਇਹਨਾਂ ਨੇ ਲੁੱਟ ਕਰ ਲਈ ਮਿਲ ਤੋਂ ਤੋਂ ਬਾਅਦ ਜਦੋਂ ਨਹੀਂ ਨਹੀਂ ਜਦੋਂ ਉਹ ਰਿਸਿਸਟ ਕਰ ਰਿਹਾ ਸੀ ਨਾ ਪਹਿਲਾਂ 56000 ਲੁੱਟ ਲਏ ਉਸ ਤੋਂ ਬਾਅਦ ਉਹ ਆਪਣੇ ਵਾਪਸ ਲੈ ਰਿਹਾ ਸੀ 56000 ਤੇ ਤਾਂ ਉਹ ਉਹਦਾ ਕਤਲ ਕੀਤਾ ਠੀਕ ਹੈ